ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ RISING OF PUNJAB ਤੇ ਦਾਸ ਰੋਸ਼ਨ ਹਰਦਿਆਲਿਆਣਾ। ਅੱਜ S M P A P the meeting ਸੂਬਾ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਕਾਲਖ ਜੀ ਦੀ ਅਗਵਾਈ ਵਿੱਚ ਹੋਈ। ਇਸ ਵਿੱਚ ਬੋਲਦਿਆਂ ਸੂਬਾ ਕੁਆਰਡੀਨੇਟਰ ਸਰਦਾਰ ਸਤਵੀਰ ਸਿੰਘ ਬਰਾੜ ਨੇ ਕੀ ਕਿਹਾ, ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ।
ਸਤਵੀਰ ਸਿੰਘ ਜੀ ਮਿਰਜੇ ਕੇ, ਫਿਰੋਜ਼ਪੁਰ ਕੁਆਰਡੀਨੇਟਰ ਪੰਜਾਬ ਦੇ ਤੌਰ ਤੇ ਜੋ ਸੇਵਾਵਾਂ ਨਿਭਾ ਰਹੇ ਨੇ, ਉਹ ਮੰਚ ਤੇ ਆਪਣੇ ਨਾਲ ਚਾਰ ਸ਼ਬਦ ਸਾਂਝੇ ਕਰਨਗੇ।
ਜ਼ਿਲ੍ਹਾ ਬਰਨਾਲਾ ਦੇ ਵਿੱਚ ਹੋ ਰਹੀ ਸੰਯੁਕਤ ਮੈਡੀਕਲ ਪ੍ਰੈਕਟੀਸ਼ਨਰਸ ਐਸੋਸੀਏਸ਼ਨ ਪੰਜਾਬ ਰਜਿਸਟਰਡ ਦੋ ਸੌ ਪਚਾਨਵੇਂ ਦੀ ਪਰਿਵਾਰ ਦੀ ਮੀਟਿੰਗ, ਮੰਚ ਤੇ ਬਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ, ਉੱਚ ਬੁੱਧੀ ਵਾਲੇ, ਲੰਮੀ ਸੋਚ ਦੇ ਮਾਲਕ ਸਾਡੇ ਸੂਬਾ ਪ੍ਰਧਾਨ ਡਾਕਟਰ ਜਸਵਿੰਦਰ ਸਿੰਘ ਜੀ ਕਾਲਖ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਆਦਰਸ਼ ਡਾਕਟਰ ਦੀਦਾਰ ਸਿੰਘ ਜੀ ਮੁਕਤਸਰ ਸਾਹਿਬ, ਆਰਗੇਨਾਈਜ਼ਰ ਪੰਜਾਬ, ਮੇਰੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸੀਨੀਅਰ ਆਗੂ, ਲੀਗਲ ਐਡਵਾਈਜ਼ਰ ਪੰਜਾਬ, ਵੱਡੇ ਵੀਰ ਡਾਕਟਰ ਜਗਦੇਵ ਸਿੰਘ ਜੀ ਚਾਹਲ ਬਰਗਾੜੀ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨਾਲ ਮੇਰਾ ਫੋਨ ਤੇ ਰਾਬਤਾ ਹੁੰਦਾ ਰਹਿੰਦਾ ਹੈ, ਜਿਨ੍ਹਾਂ ਨੇ ਮੈਨੂੰ ਹੁਕਮ ਵੀ ਲਾਇਆ, ਇਸ ਪਰਿਵਾਰ ਦੇ ਸੀਨੀਅਰ ਆਗੂ ਡਾਕਟਰ ਮਿੱਠੂ ਮੁਹੰਮਦ, ਸੂਬਾ ਮੀਡੀਆ ਇੰਚਾਰਜ ਪੰਜਾਬ, ਜਿਨ੍ਹਾਂ ਨੇ ਜਹਾਜ਼ ਚੜ੍ਹਨ ਤੋਂ ਪਹਿਲਾਂ ਮੈਨੂੰ ਹੁਕਮ ਲਾਇਆ ਕਿ ਸਤਵੀਰ, ਤੇਰਾ ਮੇਰੇ ਪਰਿਵਾਰ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਆ ਤੇ ਮੇਰੇ ਪਰਿਵਾਰ ਦੇ ਜਾ ਕੇ ਦਰਸ਼ਨ ਕਰਨਾ ਤੇਰੇ ਲਈ ਬਹੁਤ ਜ਼ਰੂਰੀ ਆ, ਮੇਰਾ ਇੱਕ ਬਹੁਤ ਵੱਡਾ ਤੇਰੇ ਲਈ ਹੁਕਮ ਆ। ਸੋ ਮੈਂ ਸਿਰ ਝੁਕਾ ਕੇ ਉਹਨਾਂ ਦਾ ਹੁਕਮ ਮੰਨਿਆ, ਜਿਨ੍ਹਾਂ ਤੋਂ ਮੈਂ ਬਹੁਤ ਬਰੀਕੀਆਂ ਸਿੱਖੀਆਂ, ਜਿਨ੍ਹਾਂ ਦੇ ਸਮੇਂ-ਸਮੇਂ ਤੇ ਦਰਸ਼ਨ ਕਰਦਾ ਰਿਹਾ, ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਜੀ, ਬਾਪ ਸਮਾਨ ਮੈਂ ਕਹਿ ਸਕਦਾ ਹਾਂ, ਡਾਕਟਰ ਅਮਰਜੀਤ ਸਿੰਘ ਜੀ ਕੁੱਕੂ ਸਾਹਿਬ। ਫਤਿਹ ਦੀ ਆਵਾਜ਼ ਜਿਹੜੀ ਉਹ ਸਰਦਾਰ ਭਗਵੰਤ ਸਿੰਘ ਜੀ ਮਾਨ, ਚੀਫ ਮਿਨਿਸਟਰ ਪੰਜਾਬ ਤੱਕ ਪਹੁੰਚਣੀ ਚਾਹੀਦੀ ਆ। ਜੈਕਾਰਾ ਛੱਡ ਦਿਓ, ਵਾਹਿਗੁਰੂ ਜੀ ਕਾ ਖਾਲਸਾ। ਜਿਸ ਦੀ ਜ਼ਬਾਨ ਵਿੱਚ ਫਤਿਹ, ਉਹਦੀ ਜਹਾਨ ਵਿੱਚ ਫਤਿਹ। ਸੱਜਣੋ, ਤੁਹਾਡੀ ਜ਼ਬਾਨ ਚੋਂ ਫਤਿਹ ਨਹੀਂ ਨਿਕਲੀ। ਦੁਬਾਰਾ ਫੇਰ ਅੱਜ ਬਰਨਾਲਾ ਜ਼ਿਲ੍ਹੇ ਵਿੱਚ ਪਤਾ ਲੱਗ ਜਾਏ, ਸਾਡੇ ਸੂਬਾ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਜੀ ਕਾਲਖ ਸਾਹਿਬ ਤੇ ਉਹਨਾਂ ਦੀ ਟੀਮ ਪਹੁੰਚੀ ਹੋਈ ਆ।
ਬੋਲੇ ਸੋ ਨਿਹਾਲ। ਭੈਣੇ, ਤੇਰਾ ਵੀ ਧੰਨਵਾਦ, ਤੂੰ ਉੱਚਾ ਹੱਥ ਨਹੀਂ ਕੀਤਾ ਪਰ ਸਲੂਟ ਕਰਦਾ ਏ ਮੇਰੀ ਭੈਣ। ਅੱਜ ਏਡੀ ਵੱਡੀ ਤੁਸੀਂ ਗਿਣਤੀ ਦੇ ਵਿੱਚ ਇੱਕ ਇੱਕ ਇਕੱਲੀ ਲੇਡੀਜ਼ ਹੋ, ਆਉਣ ਵਾਲੇ ਤੁਸੀਂ ਜ਼ਿਲ੍ਹਾ ਪ੍ਰਧਾਨ ਹੋ ਸਕਦੇ ਹੋ, ਪਰ ਵੱਡੀ ਗਿਣਤੀ ਵਿੱਚ ਭੈਣਾਂ ਜ਼ਰੂਰ ਜੋੜ ਦਿਓ। ਮੈਂ ਤੇਰਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਏ ਭੈਣੇ। ਸੋ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਤੁਸੀਂ ਸੋਹਣੇ ਹੋ, ਤੁਸੀਂ ਡਾਢੇ ਹੋ, ਤੁਸੀਂ ਡਾਢੇ ਹੋ, ਤੁਸੀਂ ਸੋਹਣੇ ਹੋ। ਇਹ ਗੱਲ ਮੈਂ ਹਰ ਥਾਂ ਬੋਲਾਂ, ਤੁਸੀਂ ਸਾਰੇ ਸੱਜਣ ਨਾਮੀ ਹੋ। ਮੈਂ ਕਿਹਦਾ ਕਿਹਦਾ ਨਾ ਬੋਲਾਂ, ਤੁਸੀਂ ਸਾਰੇ ਸੱਜਣ ਨਾਮੀ ਹੋ। ਭਰਾਵੋ, ਅੱਜ ਮੈਨੂੰ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਮੈਂ ਆਪਣੇ ਆਪ ਨੂੰ ਵਡਭਾਗੀ ਸਮਝਦਾ। ਸੋ ਤੁਸੀਂ ਗੋਬਿੰਦ ਸਿੰਘ ਦੇ ਵਾਰਿਸ ਹੋ, ਤੁਸੀਂ ਬਾਬਾ ਨਾਨਕ ਦੇ ਵਾਰਿਸ ਹੋ, ਜਿਨ੍ਹਾਂ ਨੇ ਹਮੇਸ਼ਾ ਜ਼ੁਲਮ ਦਾ ਟਾਕਰਾ ਕੀਤਾ ਤੇ ਇਨਸਾਫ ਲੈ ਕੇ ਦਿੱਤਾ। ਮੈਨੂੰ ਤੁਹਾਡੇ ਤੇ ਮਾਣ ਆ ਯੋਧਿਓ, ਤੁਸੀਂ ਸਮੇਂ-ਸਮੇਂ ਦੇ ਨਾਲ, ਸਮੇਂ ਦੇ ਪ੍ਰਸ਼ਾਸਨ ਦੇ ਨਾਲ ਟੱਕਰ ਲੈ ਸਕਦੇ ਹੋ ਆਪਣੇ ਕਿੱਤੇ ਨੂੰ ਬਚਾਉਣ ਦੀ ਖਾਤਰ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਸੇਜ ਦੇਣ ਦੀ ਖਾਤਰ, ਤਾਂ ਕਿ ਤੁਹਾਡੇ ਪੁੱਤ, ਪੋਤਰੇ, ਪੜੋਤਰੇ ਇਹ ਕਹਿਣ ਕਿ ਸਾਡੇ ਵੱਡ ਵਡੇਰਿਆਂ ਨੇ ਆਹ ਕਿੱਤਾ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਜੇ ਅੱਜ ਰਜਿਸਟਰਡ ਕਰਾਇਆ ਤਾਂ ਸਾਡੇ ਵੱਡੇ ਵਡੇਰਿਆਂ ਨੇ ਕਰਾਇਆ, ਸਾਡੇ ਵੱਡ ਵਡੇਰਿਆਂ ਨੇ ਕਰਾਇਆ। ਜਥੇਬੰਦੀ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ, ਪਿਛਲੇ ਦਿਨੀ ਫਿਰੋਜ਼ਪੁਰ ਦੇ ਵਿੱਚ ਕੀ ਹੋਇਆ ਸਾਥੀਓ? ਐਸਐਮਓ ਨੇ ਇੱਕ ਰੇਡ ਮਾਰ ਲਈ। ਮੇਰੇ ਸਾਥੀ ਮੈਨੂੰ ਦੱਸ ਕੇ ਗਏ, ਮੈਨੂੰ ਬੜੀ ਖੁਸ਼ੀ ਹੋਈ ਯੋਧਿਓ ਤੁਹਾਡੇ ਤੇ, ਤੁਹਾਡੀਆਂ ਮਾਵਾਂ ਨੇ ਤੁਹਾਨੂੰ ਦੁੱਧ ਚੁੰਘਾਇਆ, ਤੁਸੀਂ ਉਸ ਦੁੱਧ ਦਾ ਮੁੱਲ ਮੋੜ ਕੇ ਅੱਜ ਬਰਨਾਲਾ ਵਾਲਿਆਂ ਨੂੰ ਦੱਸ ਦਿੱਤਾ ਕਿ ਤੁਹਾਡੇ ਉਹ ਆਗੂ ਅੱਜ ਵੀ ਬੁਜ਼ਦਿਲ ਨਹੀਂ, ਤੁਹਾਡੇ ਉਹ ਆਗੂ ਮਰਦ ਆਗੂ ਨੇ। ਪਰ ਯਾਦ ਰੱਖਿਓ, ਤੁਹਾਡੀ ਖਾਤਰ, ਤੁਹਾਡਾ ਸੰਘਰਸ਼ ਲਈ ਦਿਨ ਤੋਂ ਰਾਤ ਲੜਦੇ ਰਹਿੰਦੇ ਆ। ਅਸੀਂ ਆਪਦਾ ਪਰਿਵਾਰ ਉਹ ਪਰਿਵਾਰ ਨਹੀਂ ਮੰਨਿਆ ਕਿ ਸਾਡੇ ਧੀਆਂ ਪੁੱਤ ਪਤਨੀ, ਸਾਡੇ ਮਾਂ-ਬਾਪ ਸਾਡਾ ਪਰਿਵਾਰ ਆ, ਪਰ ਸਾਡਾ ਪਰਿਵਾਰ ਤਾਂ ਯੋਧਿਓ ਤੁਸੀਂ ਹੋ, ਤੁਸੀਂ ਹੋ ਯੋਧਿਓ, ਤੁਸੀਂ ਹੋ। ਸਾਥੀਓ, ਬਸ ਇੱਕ ਗੱਲ ਧਿਆਨ ਦੇ ਵਿੱਚ ਰੱਖਿਆ ਕਰੋ, ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ ਏ। ਕਈ ਸਾਥੀਆਂ ਤੋਂ ਮੈਨੂੰ ਸੁਣਨਾ ਮਿਲਦਾ ਸੀ, ਨਿੱਕੀ ਨਿੱਕੀ ਗੱਲ ਤੇ ਗੁੱਸੇ ਹੋ ਜਾਂਦੇ ਆ। ਅਸੀਂ ਵੱਡੇ ਜਿਗਰੇ ਰੱਖ ਕੇ ਤੁਰਨ ਵਾਲੇ, ਉਹ ਸ਼ੇਰਾਂ ਦੀ ਕੌਮ ਆ, ਉਹ ਪੰਜਾਬੀਆਂ ਦੀ ਕੌਮ ਆ। ਇੱਕ ਗੱਲ ਯਾਦ ਰੱਖਿਆ ਕਰੋ, ਕਦੇ ਇਹ ਸਵਾਲ ਨਾ ਪ੍ਰਧਾਨਾਂ ਨੂੰ ਕਰਿਆ ਕਰੋ ਕਿ ਸਾਨੂੰ ਜਥੇਬੰਦੀ ਨੇ ਕੀ ਦਿੱਤਾ, ਪਰ ਇੱਕ ਗੱਲ ਜ਼ਰੂਰ ਸੋਚਿਆ ਕਰੋ ਕਿ ਅਸੀਂ ਜਥੇਬੰਦੀ ਨੂੰ ਕੀ ਦਿੱਤਾ। ਇਹ ਜਿੱਦਾਂ ਤੁਹਾਡੇ ਦਿਮਾਗ ਦੇ ਵਿੱਚ, ਚੇਨ ਦੇ ਵਿੱਚ ਗੱਲ ਬਹਿ ਗਈ, ਤੁਸੀਂ ਯਾਦ ਰੱਖਿਓ ਪਿੱਛੇ ਨੂੰ ਨਹੀਂ ਹਟਦੇ, ਅੱਗੇ ਨੂੰ ਹੋਵੋਗੇ। ਮੈਂ ਇੱਕ ਇੱਕ ਸਾਥੀ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਪੰਜਾਬ ਜਿਨ੍ਹਾਂ ਦੇ ਬੇਦਾਗ ਵੱਡੇ ਦਿਲ ਵਾਲੇ ਬੱਬਰ ਸ਼ੇਰ ਵਰਗੀ ਦਹਾੜ ਰੱਖਣ ਵਾਲੇ ਡਾਕਟਰ ਜਸਵਿੰਦਰ ਸਿੰਘ ਜੀ ਕਾਲਖ ਸਾਹਿਬ, ਉਹਨਾਂ ਆਗੂਆਂ ਦੀ ਤੁਸੀਂ ਰਹਿਨਮਾਈ ਹੇਠ ਕੰਮ ਕਰੋਗੇ, ਯਾਦ ਰੱਖਿਓ। ਪਰ ਜੇ ਤੁਸੀਂ ਇਮਾਨਦਾਰੀ ਦੇ ਨਾਲ, ਸਚਾਈ ਦੇ ਨਾਲ ਸੇਵਾ ਕੀਤੀ ਤਾਂ ਉਹ ਦਿਨ ਦੂਰ ਨਹੀਂ, ਤੁਹਾਡਾ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਰਜਿਸਟਰਡ ਦੋ ਸੌ ਪਚਾਨਵੇਂ ਇੱਕ ਦਿਨ ਉਹ ਰਜਿਸਟਰਡ ਹੋ ਕੇ ਆਜ਼ਾਦ ਹੋ ਜਾਊਗਾ। ਤੁਸੀਂ ਬੇਫਿਕਰ ਹੋ ਕੇ ਪੰਜਾਬ ਦੇ ਵਿੱਚ ਕੰਮ ਕਰੋਗੇ। ਯੋਧਿਓ, ਮੈਨੂੰ ਮਾਣ ਹੋ ਰਿਹਾ ਦੱਸਦਿਆਂ, ਪਿਛਲੇ ਦਿਨੀ ਸਾਡੇ ਇੱਕ ਬਲਾਕ ਮੁੱਦਕੀ ਦੇ ਵਿੱਚ ਇੱਕ ਡਾਕਟਰ ਦੇ ਉੱਪਰ ਇੱਕ ਕਿਸੇ ਕਿਸਾਨ ਲੀਡਰ ਨੇ, ਜਿਨ੍ਹਾਂ ਦੀ ਅਸੀਂ ਲੰਬਾ ਸਮਾਂ ਦਿੱਲੀ ਸੰਘਰਸ਼ ਦੇ ਵਿੱਚ ਅਸੀਂ ਸੇਵਾ ਕੀਤੀ, ਅਸੀਂ ਨਾਲ ਖੜੇ ਇੱਕ ਭਰਾਤਰੀ ਜਥੇਬੰਦੀ ਬਣ ਕੇ, ਅਸੀਂ ਉਹ ਯੋਧੇ ਹਾਂ ਜਿਨ੍ਹਾਂ ਨੇ ਕੋਵਿਡ ਦੇ ਦੌਰਾਨ ਜਦੋਂ ਵੱਡੇ ਵੱਡੇ ਹਸਪੀਟਲ ਲੁੱਟਣ ਵਾਲੇ ਲੋਕਾਂ ਨੂੰ ਉਹ ਜਵਾਬ ਦੇ ਗਏ, ਕਿਉਂ ਵੱਡੇ ਡਾਕਟਰ ਮੌਤ ਤੋਂ ਬਹੁਤ ਡਰਦੇ ਆ। ਉਹ ਯੋਧਿਓ, ਮੈਂ ਤੁਹਾਨੂੰ ਸੂਰਬੀਰ ਯੋਧੇ ਤਾਂ ਕਹਿਣਾ ਏ, ਤੁਸੀਂ ਹਿੱਕ ਦੇ ਵਾਲ ਦੀ ਤਰ੍ਹਾਂ ਉਹਨਾਂ ਮਰੀਜ਼ਾਂ ਨੂੰ, ਉਹਨਾਂ ਲੋਕਾਂ ਨੂੰ, ਝੁੱਗੀ ਝੋਪੜੀ ਵਾਲੇ ਲੋਕਾਂ ਨੂੰ ਬਿਨਾਂ ਪੈਸੇ ਤੋਂ ਇਲਾਜ ਕਰਕੇ ਉਹਨਾਂ ਨੂੰ ਹੌਸਲਾ ਦਿੱਤਾ। ਤੁਸੀਂ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਸਪੁੱਤ ਬਚਾ ਦਿੱਤੇ, ਚਿਰਾਗ ਬੁਝਣੋਂ ਬਚਾ ਦਿੱਤੇ, ਪਤਾ ਨਹੀਂ ਤੁਸੀਂ ਕਿੰਨੀਆਂ ਭੈਣਾਂ ਦੇ ਵੀਰ ਬਚਾ ਦਿੱਤੇ, ਕਿੰਨੀਆਂ ਭੈਣਾਂ ਦੇ ਸੁਹਾਗ ਬਚਾ ਦਿੱਤੇ, ਕਿੰਨੇ ਬੱਚਿਆਂ ਦੇ ਤੁਸੀਂ ਮਾਂ ਤੇ ਬਾਪ ਬਚਾ ਦਿੱਤੇ। ਤਾਂ ਉਹ ਸਾਥੀ ਨੇ ਇੱਕ ਐਸਸੀਐਮਓ ਕੋਲੇ ਜਾ ਕੇ ਰਿਟ ਪਾ ਦਿੱਤੀ ਕਿ ਇਹਦੀ ਮੈਡੀਸਨ ਨਾਲ ਮੇਰਾ ਲਿਵਰ 'ਚ ਪ੍ਰੋਬਲਮ ਆ ਗਈ। ਫਿਰ ਇਸ ਤੋਂ ਬਾਅਦ ਉਹਨਾਂ ਨੇ ਸੀਐਮਓ ਨੇ ਐਸਐਮਓ ਨੂੰ ਕੀਤੀ, ਐਸਐਮਓ ਨੇ ਉਸ ਤੇ ਰੇਡ ਮਾਰੀ। ਸਾਡੇ ਪਿੰਡ ਜਗਜੀਤ ਸਿੰਘ ਦਾ ਕਤਲ ਹੋਇਆ ਸੀ ਤੇ ਮੈਂ ਡੈੱਡ ਬੋਡੀ ਉਸ ਅਰਥੀ ਨੂੰ ਮੋਢਾ ਦੇ ਰਿਹਾ ਸੀ। ਮੇਰੇ ਸਾਥੀ ਨੇ ਮੈਨੂੰ ਫੋਨ ਲਾਇਆ ਕਿ ਪ੍ਰਧਾਨ ਜੀ, ਅੱਜ ਮੇਰੇ ਉੱਪਰ ਐਸਐਮਓ ਨੇ ਰੇਡ ਮਾਰ ਦਿੱਤੀ ਤੇ ਉਹਦੀ ਟੀਮ ਨੇ। ਮੈਂ ਕਿਹਾ ਇਹਨੂੰ ਬੰਨ ਲਾ ਯਾਰ, ਅੱਜ ਸਤਵੀਰ ਮਿਰਜੇ ਕੇ ਆਊ, ਅੱਜ ਮੈਂ ਥਾਣੇ ਜਾ ਸਕਦਾ, ਮੇਰੀ ਹਿੱਕ ਉੱਤੋਂ ਦੀ ਨੱਚ ਕੇ ਐਸਐਮਓ ਤੇਰੇ ਤੇ ਕਾਰਵਾਈ ਕਰ ਸਕਦਾ, ਨਹੀਂ ਐਸਐਮਓ ਨੂੰ ਨਹੀਂ ਜਾਣ ਦਿੰਦੇ। ਅੱਜ ਯਾਦ ਰੱਖਿਓ, ਮੇਰੇ ਕੋਲੇ ਵਿਦ ਪ੍ਰੂਫ ਰਿਕਾਰਡਿੰਗ ਆ। ਮੈਂ ਗੱਡੀ ਮੂਹਰੇ ਲਾ ਕੇ ਐਸਐਮਓ ਨੂੰ ਆਪਣੇ ਕਲੀਨਿਕ ਵਿੱਚ ਰੋਕਿਆ ਤੇ ਕਲੀਨ ਚਿੱਟ ਲਈ ਭਰਾਵੋ ਸਾਥੀ ਨੂੰ ਆਜ਼ਾਦ ਕਰਾਇਆ, ਉਸ ਸਾਥੀ ਨੂੰ ਆਜ਼ਾਦ ਕਰਾਇਆ। ਅਸੀਂ ਉਹ ਕੌਮ ਡਰਨ ਵਾਲੇ ਚੋਂ ਨਹੀਂ, ਅਸੀਂ ਉਸ ਅਣਖੀ ਖੂਨ ਦੇ ਜਾਏ ਆ ਭਰਾਵੋ ਜਿਨ੍ਹਾਂ ਨੇ ਆਪਣੇ ਕਿੱਤੇ ਨੂੰ ਬਚਾ ਕੇ ਰੱਖਿਆ। ਮੈਨੂੰ ਮਾਣ ਹੈ ਡਾਕਟਰ ਜਸਵਿੰਦਰ ਸਿੰਘ ਕਾਲਖ ਸਾਹਿਬ ਵਰਗਿਆਂ ਤੇ। ਯਾਦ ਰੱਖੋ, ਇੱਕ ਦਿਨ ਤੁਹਾਡੇ ਪ੍ਰੈਕਟੀਸ਼ਨਰਾਂ ਨੂੰ ਉਹ ਰਜਿਸਟਰ ਕਰਾ ਕੇ ਤੇ ਆਜ਼ਾਦ ਕਰਨਗੇ। ਸਮਾਂ ਆਪਾਂ ਜੈਕਾਰਾ ਜਾਂ ਛੱਡ ਗਏ ਇੱਕ ਬੋਲੇ ਸੋ ਨਿਹਾਲ। ਐਮਪੀਏਪੀ ਐਮਪੀਏਪੀ ਐਮਪੀਏਪੀ, ਸਾਡਾ ਏਕਾ, ਸਾਡਾ ਏਕਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।